ਲੋ ਹਨੀ ਸੇਠੀ ਦਾ ਫੇਰ ਪੈ ਗਿਆ ਆਪਣੇ ਹੀ ਘਰਵਾਲੀ ਦੇ ਨਾਲ ਪੰਗਾ ਤੇ ਘਰਵਾਲੀ ਨੂੰ ਕੁੱਟ ਕੇ ਅਤੇ ਬੱਚਿਆਂ ਨੂੰ ਘਰ ਤੋਂ ਕੱਢ ਦਿੱਤਾ ਬਾਹਰ ਵੱਡੇ ਲੱਗੇ ਹਨੀ ਸੇਠੀ ਤੇ ਇਲਜ਼ਾਮ ਤਾਂ ਪ੍ਰਿੰਕਲ ਲੁਧਿਆਣਾ ਦੇ ਵੱਲੋਂ ਇੱਕ ਵੀਡੀਓ ਪਾਈ ਗਈ ਜਿਸ ਵੀਡੀਓ ਦੇ ਵਿੱਚ ਹਨੀ ਸੇਠੀ ਦੀ ਪਤਨੀ ਤੇ ਉਸ ਦੇ ਕੁਝ ਪਰਿਵਾਰਕ ਮੈਂਬਰ ਬੈਠੇ ਨੇ ਤੇ ਹਨੀ ਸੇਠੀ ਦੇ ਉੱਤੇ ਕੁੱਟ ਮਾਰਦੇ ਘਰੋਂ ਕੱਢਣ ਦੇ ਇਲਜ਼ਾਮ ਲੱਗੇ ਨੇ ਪੂਰੀ ਗੱਲਬਾਤ ਸੁਣਾਉਣੀ ਹੈ ਤੁਹਾਨੂੰ ਪ੍ਰਿੰਕਲ ਲੁਧਿਆਣਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਪਰਿਵਾਰਕ ਮੈਂਬਰ ਤੇ ਹਨੀ ਸੇਠੀ ਦੀ ਘਰ ਵਾਲੀ ਕੀ ਕਹਿ ਰਹੀ ਆ ਆਖਰ ਕਿਉਂ ਸਾਰਾ ਵਿਵਾਦ ਸ਼ੁਰੂ ਹੋਇਆ ਕਿੱਥੋਂ ਵਿਵਾਦ ਸ਼ੁਰੂ ਹੋਇਆ ਇੱਥੇ ਤੱਕ ਨੌਬਤ ਕਿਉਂ ਪਹੁੰਚੀ ਪੂਰੀ ਗੱਲਬਾਤ ਸੁਣ ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵੀ ਯਾਰ ਇਹਦਾ ਘਰ ਬੱਸ ਜਾਵੇ ਇਹਦਾ ਹਨੀ ਸੇਠੀ ਇਹ ਬੰਦੇ ਦਾ ਪੁੱਤ ਬਣ ਜਾਵੇ ਪਰ ਇਹਨੇ ਜਿਹੜੀ ਕਾਨੂੰਨੀ ਹਰਕਤ ਕੀਤੀ ਹੈ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸਣਾ ਚਾਹਾਂਗਾ ਮੇਰੀ ਭੈਣ ਬੈਠੀ ਹੈ ਇਹ ਕਹਿੰਦਾ ਨਾ ਮੈਨੂੰ ਬਾਰ-ਬਾਰ ਕਿ ਸਾਡਾ ਰਿਸ਼ਤੇਦਾਰ ਲੱਗਦਾ ਰਿਸ਼ਤੇਦਾਰ ਲੱਗਦਾ ਇਹਨਾਂ ਰਿਸ਼ਤੇਦਾਰੀ ਸਾਡੀ ਹੈ ਨਹੀਂ ਸੀ ਪਰ ਮੈਂ ਕਹਿੰਦਾ ਮੇਰੀ ਭੈਣ ਆ ਅੱਜ ਤੋਂ ਮੇਰੀ ਘੂਆ ਬੈਠੀ ਹੈ ਠੀਕ ਹੈ ਨਾ ਹੁਣ ਗੱਲ ਸੁਣ ਮੇਰੀ ਧਿਆਨ ਨਾਲ ਅੱਜ ਅਸੀਂ ਮੈਂ ਬੀਜੇ ਕੋਈ ਦੁਕਾਨ ਅਸੀਂ ਕਾਰੋਬਾਰ ਕਰਨ ਵਾਸਤੇ ਬੀਜੇ ਦੁਕਾਨ ਦੇਖਦੇ ਸੀ ਲਿਟਰਲੀ ਇਹਨੇ ਮੈਨੂੰ ਐਲੀ ਮੰਗੜ ਸਾਹਿਬ ਤੋਂ ਫੋਨ ਕਰਾਇਆ ਕਹਿੰਦਾ ਵੀ ਮੇਰੀ ਵਾਈਫ ਘਰੋਂ ਚਲੀ ਗਈ ਹੈ ਵੀ ਪ੍ਰਿੰਕਲ ਦੀ ਪ੍ਰਿੰਕਲ ਦਾ ਮੇਰਾ ਸਾਲਾ ਕਹਿਣਾ ਮੰਨਦਾ ਵੀ ਪ੍ਰਿੰਕਲ ਨੂੰ ਕੋਈ ਕਰੀ ਫੋਨ ਕਰਕੇ ਪੁੱਛੇ ਮੈਂ ਇਹਨਾਂ ਨੂੰ ਫੋਨ ਲਾਇਆ ਉਹਨੇ ਚੱਕ ਲਿਆ ਮੇਰਾ ਫੋਨ ਇਹਦੇ ਹੰਨੀ ਦੇ ਸਾਲੇ ਨੇ ਨਿੱਪੂ ਨੇ ਉਹਨੇ ਮੈਨੂੰ ਮੈਂ ਕਿਹਾ ਕਿੱਥੇ ਆਉਂਗੇ ਕਹਿੰਦੇ ਐਸਐਸਪੀ ਦਫ਼ਤਰ ਵੀ ਇੱਕ ਕੁੜੀ ਨੂੰ ਤੰਗ ਪ੍ਰੇਸ਼ਾਨ ਕਰਦਾ ਸੀ ਦਰਖਾਸਤ ਦੇਣ ਆਏ ਸੀ ਵੀ ਐਸਐਸਪੀ ਸਾਹਿਬ ਬੈਠੇ ਨਹੀਂ ਉਸ ਤੋਂ ਬਾਅਦ ਉਹਨੇ ਮੇਰੀਆਂ ਮਿੰਤਾਵਾਂ ਕੀਤੀਆਂ ਮੈਂ ਔਨ ਰਿਕਾਰਡ ਗੱਲ ਕਰਾਂਗਾ ਹੰਨੀ ਸੇਠੀ ਮੈਨੂੰ ਕੱਚਾ ਖਿਡਾਰੀ ਨਾ ਸਮਝੀ ਤੂੰ ਜਿੰਨੀ ਦੇ ਮੇਰੀ ਗੱਡੀ 'ਚ ਬੈਠਾ ਰਿਆ ਤੈਨੂੰ ਰਿਕਾਰਡਿੰਗ ਵੀ ਦੇ ਦਾਂਗਾ ਸਾਰੀ ਵੀ ਤੂੰ ਕੀ ਗੱਲ ਕਰਕੇ ਗਿਆ ਉਸ ਤੋਂ ਬਾਅਦ ਇਹ ਮੈਨੂੰ ਕਹਿੰਦਾ ਵੀ ਮੇਰਾ ਵੀਰ ਬਣਿਆ ਵੀ ਇਹਨਾਂ ਨੂੰ ਇੱਕਰੀ ਲਿਆ ਬਈ ਇਹ ਨਾ ਹੋਵੇ ਮੇਰਾ ਕੰਮ ਖਰਾਬ ਹੋ ਜੇ ਮੈਂ ਇਹਨਾਂ ਨੂੰ ਫੋਨ ਕਰਦਾ ਛੋਟੇ ਬੱਚੇ ਨਾਲ ਇਹ ਕਿਹੜੇ ਹਾਲਾਤਾਂ ਵਿੱਚ ਜੇ ਆਏ ਐਸਐਸਪੀ ਦਫ਼ਤਰ ਗਈ ਏ ਕਿਹੜੇ ਹਾਲਾਤਾਂ ਵਿੱਚ ਹੋਊਗੀ ਕਿੰਨੀ ਕੇ ਤੰਗ ਪਰੇਸ਼ਾਨ ਹੋਊਗੀ ਕਿੰਨਾ ਤੂੰ ਸਤਾਇਆ ਹੋਏਗਾ ਵੀ ਤੂੰ ਕਹਿਣਾ ਓਦੋਂ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ ਨਾ ਮੇਰੇ ਨਾਲ ਦੋ ਗੱਡੀਆਂ ਸੀ ਮੇਰੀਆਂ ਮੇਰੇ ਨਾਲ ਮੇਰੀ ਜਿਹੜੀ ਜਿਨ੍ਹਾਂ ਦੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਨਵਜੀਤ ਉਹ ਵੀ ਮੇਰੇ ਨਾਲ ਸੀ ਇਹਨੂੰ ਲਿਆ ਕੇ ਅਸੀਂ ਰਾਹੇ ਮੈਕਡੋਨਲਡ ਦੇ ਉੱਤੇ ਬਿਠਾਣੇ ਆ ਇਹਨੂੰ ਵੀ ਸਮਝਾਣੇ ਆ ਉਹਨੂੰ ਵੀ ਸਮਝਾਣੇ ਆ ਜਿੰਨੀ ਦੇਰ ਮੇਰੀ ਡਰਾਈਵਰ ਚ ਇਹ ਇਹ ਪਿੱਛੇ ਬੈਠੀ ਸੀ ਨਵਜੀਤ ਨਾਲ ਉਹ ਮੇਰੇ ਨਾਲ ਅੱਗੇ ਬੈਠਾ ਸੀ ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ ਉਨੀ ਦੇਰ ਤੀ ਤੁਹਾਨੂੰ ਸਾਰੀ ਰਿਕਾਰਡਿੰਗ ਮੈਂ ਮੀਡੀਆ ਨੂੰ ਵੀ ਦਊਂਗਾ ਪੁਲਿਸ ਨੂੰ ਵੀ ਦਊਂਗਾ ਹੁੰਦਾ ਕਾਰਨ ਹੈ ਬਾਅਦ ਇਹਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗਈਆਂ ਤੇਰੇ ਵਰਗਾ ਘੱਟਿਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਜਿਹੜਾ ਇੱਕ ਮਾਂ ਤੋਂ 9 ਮਹੀਨੇ ਦਾ ਛੋਟਾ ਬੱਚਾ ਖੋ ਲਵੇ ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ ਮਾਨਯੋਗ ਅਦਾਲਤ ਦਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ ਉਨੀ ਦੇਰ ਮਾਂ ਕੋਲ ਰਹੂਗਾ ਤੂੰ ਐਡੀ ਕਾਨੂੰਨੀ ਹਰਕਤ ਕੀਤੀ ਦੋਨੋਂ ਬੱਚੇ ਖੋਹ ਕੇ ਮਾਰਕੁੱਟ ਕਰਕੇ ਤੁਸੀਂ ਕੀ ਕੀ ਨਾਸੀ ਕਿੰਨਾ ਕਿੰਨਾ ਨੇ ਮਾਰਿਆ ਆਪਣੇ ਮੂੰਹ ਨਾਲ ਦੱਸੇਗੀ ਦੱਸ ਕਿੰਨੇ ਕਿੰਨੇ ਮਾਰਿਆ ਤੈਨੂੰ ਹੈਰੀ ਨੇ ਮਮਮੀ ਨੇ ਤੇ ਸਾਈਜ਼ ਸੀਗਾ ਮੈਂ ਬਾਹਰ ਰੋਇਆ ਮੈਨੂੰ ਪਹਿਲਾਂ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ ਮੈਂ ਬਾਹਰ ਜਾਣ ਲੱਗੀ ਦੂਜੇ 게ਟ ਤੋਂ ਤੇ ਮੈਂ ਤਾਂ ਜਾਣ ਲੱਗਿਆਂ ਨੀ ਨੇ ਪਿੱਛੇ ੱੱਕਾ ਮਾਰ ਕੇ ਗੇਟ ਬੰਦ ਕੀਤਾ ਫਿਰ ਉਹਦੀ ਮੰਮੀ ਆ ਗਈ ਉਹਨੇ ਮੇਰੇ Baal ਕਸੀੜ ਕੇ ਮੈਨੂੰ ਅੰਦਰ ਕਮਰੇ ਚ ਲੈ ਕੇ ਗਈ ਹੈਰੀ ਕਹਿੰਦਾ ਇਹਨੂੰ ਗਸ਼ਤੀ ਨੂੰ ਹੁਣ ਛੱਡਣਾ ਨਹੀਂ ਹੈਗਾ ਐਦਾਂ ਬੋਲਦਾ ਆਹ ਲਫ਼ਜ਼ ਇਹਨਾਂ ਦੇ ਘਰ ਦੇ ਵਿੱਚ ਆਹ ਲਫ਼ਜ਼ ਯੂਜ਼ ਹੁੰਦੇ ਨੇ ਇਹਨੇ ਵੀਡੀਓ ਬਣਾਈ ਹੋਈ ਅੱਜ ਪ੍ਰਿੰਕਲ ਨਾਲ ਸਾਰਾ ਦਿਨ ਘੁੰਮਣ ਗਈ ਸੀ ਆ ਇਹਨਾਂ ਦੇ ਲਫ਼ਜ਼ ਨੇ ਇਹ ਇਹਨਾਂ ਦੀਆਂ ਕਰਤੂਤਾ ਹੈ ਪਹਿਲੇ ਇਹ ਮਿੰਤਾ ਕਰਦੇ ਨੇ ਇਹ ਤਾਂ ਪ੍ਰਿੰਕਲ ਸਿਆਣਾ ਸੀ ਜਾ ਪ੍ਰਿੰਤ ਦੀ ਕਿਸਮਤ ਚੰਗੀ ਸੀ ਮੇਰੇ ਨਾਲ ਨਵਜੀਤ ਬੈਠੀ ਸੀ ਮੈਂ ਨਵਜੀਤ ਨੂੰ ਕਹਿਤਾ ਵੀ ਇਹਦੀ ਰਿਕਾਰਡਿੰਗ ਕਰ ਲਈ ਉਹ ਬਾਹਲਾ ਘਟਿਆ ਬੰਦਾ ਮੈਂ ਮੰਗੜ ਸਾਹਿਬ ਤੁਹਾਨੂੰ ਵੀ ਐਲੀ ਮੰਗੜ ਸਿੰਗਰ ਹੈ ਭਰਾ ਸਾਡਾ ਬਹੁਤ ਪਰਮਾਤਮਾ ਦੀ ਕਿਰਪਾ ਹੁੰਦੇ ਤੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਇਹ ਕੁੱਤਾ ਬੰਦਾ ਪਰ ਉਹ ਕਹਿੰਦੇ ਵੀ ਚੱਲ ਸਾਡੇ ਤਰਾਹੇ ਦਾ ਬੰਦਾ ਫਿਰ ਮੈਨੂੰ ਘੁੰਮਣ ਬ੍ਰਦਰਸ ਨੇ ਰਿਕੁਐਸਟ ਕੀਤੀ ਮੈਂ ਤੁਹਾਨੂੰ ਇਹ ਜਲਦੀ ਵੀਡੀਓ ਵਿੱਚ ਦਿਖਾਉਣਾ ਚਾਹਾਂਗਾ ਇਹ ਕੱਲ ਮੇਰੇ ਨਾਲ ਉੱਥੇ ਘੁੰਮਣ ਸਾਹਿਬ ਕੋਲ ਗਿਆ ਉੱਥੇ ਮਿਲਤ ਕਰਕੇ ਆਇਆ ਆ ਦੇਖੋ ਮੱਕਮੈਂਤ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜੀ ਤੁਸੀਂ ਆ ਪ੍ਰਿੰਕਲ ਨਾਲ ਰੋਲਾ ਸੋਲਵ ਕਰੋ। ਅ ਮੈਂ ਤੁਹਾਨੂੰ ਫੋਟੋਆਂ ਵੀ ਦਿਖਾਉਣਾ ਆਂ ਇੰਦੀਆ ਕਮਨ ਬ੍ਰਦਰਸ ਨਾਲ। ਮੇਰੇ ਹੋਮ ਤੋਂ ਕਿੱਚੀਆਂ ਆਈਆਂ ਬੜੇ ਸਤਕਾਰਯੋਗ ਨੇ ਵੱਡੇ ਭਰਾ ਨੇ। ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਕਲ ਵੀ ਯਾਰ ਕੋਈ ਗੱਲ ਨਹੀਂ ਵੀ ਇਹ ਪਰ ਅਸੀਂ ਕੋਸ਼ਿਸ਼ ਕੀਤੀ। ਤੂੰ ਕੀ ਕੀਤਾ? ਤੂੰ ਸਾਡਾ ਸਾਡੀ ਔੜ ਲੈ ਕੇ ਕੁੜੀ ਦੀ ਮਾਰਕੁੱਟ ਕੀਤੀ। ਜੇ ਤੈਨੂੰ ਇੰਨੀ ਤਕਲੀਫ ਸੀ ਤੂੰ ਨਾ ਵੜਦਾ ਕਰੇ। ਤੁਸੀਂ ਤਾਂ ਭੇਜ ਦਿੰਦਾ। ਤੂੰ ਉਹਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋ ਗਏ ਪਹਿਲੇ ਬੱਚੇ ਨੂੰ ਕੋਏ ਫਿਰ ਤੂੰ ਪੁਲਿਸ ਬੁਲਾਈ ਉੱਥੇ ਮੈਂ ਵੀਡੀਓ ਰਾਈ ਵੀਡੀਓ ਰਾਈ ਮਾਨਯੋਗ ਜਿਹੜੇ ਐਸਐਸਪੀ ਖੰਨਾ ਨੇ ਮੈਡਮ ਜੋਤੀ ਜਾਦਵ ਉਹਨਾਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ ਉੱਥੇ ਆ ਕੇ ਇਸ ਲੇਡੀ ਤੋਂ ਬੱਚੇ ਜਿਹੜੇ ਉਧਰ ਵਾਲੇ ਪਾਸੇ ਦਿੱਤੇ ਆ ਤੇ ਇਹਨੂੰ ਭੇਜਿਆ ਉਹਨਾਂ ਦੇ ਵੀ ਜਿਹੜੀ ਡਿਪਾਰਟਮੈਂਟਿੰਗ ਵਾਲੀ ਖੋਲਣੀ ਚਾਹੀਦੀ ਹੈ ਕਿੱਦਾਂ ਤੁਸੀਂ ਇਹ ਤਾਂ ਮੈਂ ਕਹਿੰਦਾ ਵੀ ਕੋਈ ਕੁਈ ਬੁਝਦਿਲ ਤਾਂ ਬੁਝਦਿਲ ਵੀ ਬੰਦਾ ਹੈਗਾ ਇਹ ਜੀ ਕਰਤੂਤ ਨਹੀਂ ਕਰਦਾ ਵੀ ਇੱਕ ਬੱਚੇ ਤੋਂ ਆਪਣਾ ਮਾਂ ਤੋਂ ਬੱਚਾ ਹੋਲੇ ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਨਾਲ ਆਓ ਦੇਖੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਦੇਖ ਕੇ ਫੈਸਲਾ ਕਰ ਦੋ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੁਸੀਂ ਆਓ ਪੱਖ ਸੁਣੋ ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕੀ ਕਾ ਸਾਡਾ ਕਾਰੋਬਾਰ ਏਕ ਹੈ ਜੀ ਤਾਂ ਬੋਲਦਾ ਅਗਲੀ ਦਾ ਦੁੱਖ ਸੁਣੋ ਜੇ ਅੱਜ ਮੈਂ ਚੁੱਪ ਕਰ ਜਾਵਾਂਗਾ ਕੱਲ ਨੂੰ ਕਿਸੇ ਹੋਰ ਨਾਲ ਵਜਾ ਰੰਜਿਸ਼ ਕੀ ਹੈ ਉਹ ਵੀ ਦੱਸੂ ਕਿਹੜੀ ਮੈਂ ਕਿੰਨੇ ਦਿਨਾਂ ਤੋਂ ਪਿੱਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ ਉਦੋਂ ਪਾ ਹੱਥ ਸੇਕਦੇ ਆ ਜਦੋਂ ਅੱਗ ਘਰੇ ਆਉਂਦੀ ਹੈ ਉਦੋਂ ਪਤਾ ਲੱਗਦਾ ਵੀ ਇਹ ਅੱਗ ਹੈ ਇੰਨੇ ਦਿਨਾਂ ਤੋਂ ਬੰਦਾ ਛੜ ਸਕਦਾ ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਆਵਾਜ਼ ਤੈਨੂੰ ਮੇਰੀ ਭੈਣ ਤੇਰੀ ਧਰਮ ਪਤਨੀ ਵਿਆਹ ਕੇ ਲੈ ਕੇ ਗਏ ਸੀ ਤੁਸੀਂ ਇਦਾਂ ਨਹੀਂ ਲੈ ਕੇ ਗਏ ਸੀ ਡੋੰਗੀ ਤੁਰੀ ਸੀ ਘੋੜੀ ਤੇ ਚੜ ਕੇ ਆਇਆ ਸੀ ਤੂੰ ਤੂੰ ਕਹਿੰਦਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਦੇਵੇ ਨਾ ਤੇ ਮੈਨੇ ਮੂੰਹ ਤੇ ਥੁੱਕ ਦੀ ਤੈਨੂੰ ਵਜਾ ਰੰਜੀਤ ਵੀ ਦੱਸੂ ਕੀ ਆ ਵਜਾ ਰੰਜੀਤ ਦੱਸ ਕੀ ਕਿਹੜੇ ਕਾਰਨਾਮੇ ਕਰਦਾ ਹੈ ਕਿਹੜੀਆਂ ਜਨਨੀਆਂ ਰੱਖੀਆਂ ਦੱਸ ਅੰਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ 1.5 ਸਾਲ ਪਹਿਲਾਂ ਦੀ ਗੱਲ ਸੀ ਉਦੋਂ ਵੀ ਮੈਂ ਪਹਿਲਾਂ ਘਰੇ ਗਿਆ ਸੀ ਉਹ ਵੀ ਇਹਨਾਂ ਨੇ ਕੋਈ ਮੈਡਮ ਰੱਖੀ ਮੈਨੂੰ ਬਾਹਰੋਂ ਪਤਾ ਚੱਲ ਗਿਆ ਤੇ ਫਿਰ ਮੈਂ ਪ੍ਰਿੰਕਰ ਵੀਰੇ ਨੂੰ ਜ਼ਰੂਰ ਗਿਆ ਸੀ ਮੈਂ ਕਿਹਾ ਅੱਧਾ ਅੱਧਾ ਰੱਖੀ ਐ ਕੋਈ ਇੱਕ ਪੈਰ ਲਾਏ ਸੀ ਕਿ ਉਦੋਂ ਉਹਨਾਂ ਦੀ ਮੈਡਮ ਵੀ 3:30 ਵਜੇ ਗੈਪ ਕਰਦੀ ਉਦੋਂ ਦੁਕਾਨ ਤੇ ਮੈਡਮ ਹੀ ਨਹੀਂ ਸੀ ਉੱਥੇ ਗਿਆ ਇਹ ਦੋ ਸਾਲ ਪੁਰਾਣੀ ਗੱਲ ਆ ਮਾਫੀ ਮੰਗ ਕੇ ਜਾਂਚ ਰਾਈ ਸੀ ਇਹਨੇ ਉਦੋਂ ਮੇਰਾ ਪੁੱਤ ਦਾ ਕਾਰੋਬਾਰ ਨਹੀਂ ਸੀ ਮੈਡਮ ਦੀ ਵੀ ਮੈਡਮ ਮਾਫੀ ਮੰਗਦੀ ਤੇ ਵੀ ਅੱਜ ਤੋਂ ਬਾਅਦ ਮੇਰਾ ਸਰ ਨਾਲ ਕੋਈ ਲਿੰਕ ਆਪਣੀ ਹੋਏਗਾ ਅੱਜ ਇਹ ਮੰਦਾ ਫੇਰ ਹੈ ਕਹਿੰਦੀ ਰਿਪੋਰਟਿੰਗ ਹੋਈ ਹੈ ਕਿ ਮੰਦਾ ਅੱਜ ਕਿ ਹਾਂ ਮੇਰੀ ਸੈਟਿੰਗ ਸੀ ਪਰ ਹੁਣ ਨਹੀਂ ਹੈਗੀ ਫੇਰ ਇਹ ਰੋਹ ਸ਼ਰਾਬ ਪੀਂਦਾ ਠੀਕ ਹੈ ਲੜਾਈ ਕੀ ਹੋ ਰਹੀ ਸੀ ਇਹ ਕਹਿੰਦੀ ਤੂੰ ਅੱਧੀਆਂ ਪੀਂਦਾ ਨਹੀਂ ਮੈਂ ਦਾਦੀਏ ਤੂੰ ਘੱਟ ਪੀਂਦਾ ਓਏ ਯਾਰ ਤੂੰ ਪੀਂਦਾ ਕਿਉਂ ਹੈ ਜੇ ਤੂੰ ਪੀ ਕੇ ਹੋਸ਼ੀਂ ਚ ਨਹੀਂ ਰਹਿੰਦਾ ਤੈਨੂੰ ਇਹ ਨਹੀਂ ਪਤਾ ਮੈਂ ਕਹਿੰਨਾ ਲੋਕ ਸੁੱਖਾਂ ਸੁਖਦੇ ਆ ਬੱਚਿਆਂ ਵਾਸਤੇ ਤੈਨੂੰ ਰੱਬ ਨੇ ਦੋ ਮੁੰਡੇ ਦਿੱਤੇ ਆ ਪਰ ਤੈਨੂੰ ਮੈਂ ਤੈਨੂੰ ਕਹਿਆ ਤੇਰੇ ਦਿਮਾਗ ਚ ਗੂਂ ਮਰਿਆ ਆ ਤੂੰ ਜਿਨ੍ਹਾਂ ਦੇ ਮਗਰ ਲੱਗਿਆ ਆ ਉਹਦਾ ਕੱਚੂ ਗੁੰਬੇ ਨਾਲ ਕੋਈ ਬੰਦਾ ਨਹੀਂ ਤੇਰਾ ਉਹਨੇ ਖਰਾਬ ਕਰ ਦੇਣਾ ਸਾਰਾ ਤੇਰੀ ਮੰਮੀ ਇਹਦੇ ਦੇ ਹੱਥ ਚੁੱਕਦੀ ਐ ਹੱਦ ਹੋ ਗਈ ਜਾਂਦੇ ਸਾਰ ਵਾਲਾ ਤੋਂ ਘਸੀੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ ਤੇ ਅੱਗੋ ਹੈਰੀ ਕਹਿੰਦਾ ਇਹਨੂੰ ਤਾਂ ਬੋਲੀ ਮਾਰਦੇ ਨਹੀਂ ਇਹਨੂੰ ਛੱਡਣਾ ਨਹੀਂ ਉੱਥੇ ਮੈਂ ਹੋਰ ਡਰ ਗਈ ਮੈਂ ਸਾਈਲ ਵੀਰੇ ਦੇ ਹੱਥ ਜੋੜ ਲਈਆ ਮੈਂ ਕਿਹਾ ਵੀਰੇ ਦੂਸੇ ਦਾ ਬਚਾ ਲਓ ਮੈਨੂੰ ਉਹ ਕਹਿੰਦਾ ਫਿਰ ਨਾ ਐਡਾ ਡੀਲ ਕਰ ਤੁੱਤਾ ਕਰਦੀ ਮੈਂ ਕਿਹਾ ਮੈਂ ਕਿਤਾ ਕੀ ਇਹ ਕਹਿੰਦਾ ਤੂੰ ਸਾਰਾ ਦਿਨ ਪ੍ਰਿੰਕਲ ਨਾਲ ਘੁੰਮੀ ਐ ਮੈਂ ਇਸ ਤੋਂ ਮੈਂ ਕਿਹਾ ਮੈਂ ਘੁੰਮੀ ਨਹੀਂ ਆ ਤੁਹਾਨੂੰ ਹੰਨੀ ਦਾ ਫੋਨ ਪ੍ਰਿੰਕਲ ਨੇ ਕੀਤਾ ਹੈ ਕਹਿੰਦੇ ਸਿਆਣੇ ਪਹਿਲੇ ਤੋਲੋ ਫਿਰ ਬੋਲੋ ਜੇ ਤੈਨੂੰ ਇਹਦੇ 'ਚ ਸ਼ੱਕ ਸੀ ਨਾ ਵੀ ਇਹ ਮੇਰੇ ਨਾਲ ਸੀ ਕਿ ਐਸਐਸਪੀ ਦਫ਼ਤਰ ਸੀ ਉਹ ਗੁੰਮ ਖਾਣਿਆ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਕੇ ਉੱਥੋਂ ਕੈਮਰੇ ਘਡਾਉਂਦਾ ਭਰਾ ਆਉਂਦਾ ਨਾਲ ਹੈ ਭਾਬੀ ਆਉਂਦੀ ਨਾਲ ਹੈ ਠੀਕ ਆ ਅਮੀ ਧੱਕੇ ਮਾਰੇ ਇੰਨਾਂ ਨੇ ਲੈਣਾ ਇਹ ਮੈਨੂੰ ਪਹਿਲਾਂ ਕਹਿੰਦੇ ਬਲਾਓ ਆਪਣੇ ਮਾਪਿਆਂ ਨੂੰ ਮੰਮੀ ਥੋੜਾ ਬਾਅਦ 'ਚ ਉਹਨਾਂ ਨੇ ਮੇਰਾ ਬ੍ਰਦਰ ਤੇ ਭਾਬੀ ਭੇਜਦੇ ਉਹਨਾਂ ਨੂੰ ਕਿ ਭਾਬੀ ਨੂੰ ਧੱਕੇ ਮਾਰਦੇ ਵੀ ਹੈ ਕਦੇ ਅਦਾ ਦੀ ਐਂਦੀ ਭਾਬੀ ਵੀ ਐਵੇਂ ਦੀ ਗਸ਼ਤੀ ਐ ਨਾਲ ਮੇਰੇ ਮਾਮੇ ਵੀ ਆ ਲੱਗ ਜਾ ਇਹਨਾਂ ਦੇ ਆ ਇਹਨਾਂ ਦੀ ਬੋਲ ਬਾਣੀ ਐ ਵੱਡੇ ਸਮਾਜ ਸੇਵੀ ਬਣੇ ਕਰਦੇ ਆਖੇ ਜੀ ਅਸੀਂ 5% ਦਾਨ ਕਰਦੇ ਆ ਓਏ ਇਹਨਾਂ ਨੂੰ ਸੰਭਾਲ ਲਓ ਸਮਝ ਆਈ ਗੱਲ ਇਹਨਾਂ ਲੋਕਾਂ ਨੂੰ ਸੰਭਾਲ ਲਓ ਇਹੀ ਤੁਹਾਡਾ 5% ਹੈ ਦਿਖਾਵੇ ਕਰਨ ਦਾ ਕੁਝ ਨਹੀਂ ਹੋਣਾ ਸਾਡੇ ਚ 13 ਦਿਨ ਬਾਹਰ ਨਹੀਂ ਕੱਢਦੇ ਮੈਨੂੰ ਹਸਪੀਟਲ ਸਿੱਧੂ ਹਸਪੀਟਲ ਤੋਂ ਛੁੱਟੀ ਨਹੀਂ ਮਿਲੀ ਉਸ ਤੋਂ ਅਗਲੇ ਦਿਨਾਂ ਨੇ ਮੈਨੂੰ ਕਟਾਨਾ ਸਾਹਿਬ ਜਾ ਕੇ ਝੂਠ ਬਲਵਾਇਆ ਡੀ ਐਨ ਯੂ ਵੱਲਿਆਂ ਨੂੰ ਵੀ ਪਤਾ ਸਾਰਿਆਂ ਨੂੰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਕਹਿੰਦਾ ਮੈਂ ਮੈਂ ਵੈਸੇ ਗੱਲ ਕਰਦਾ ਮੇਰੇ ਕੋਲ ਆਵੇ ਜੋ ਮਰਜ਼ੀ ਬਲਵਾ ਲਵੇ ਮੈਨੂੰ ਕੋਈ ਫਰਕ ਨਹੀਂ ਮੈਂ ਅੱਜ ਵੀ ਤੈਨੂੰ ਇਹ ਗੱਲ ਕਹਣਾ ਬਈ ਤੂੰ ਮੈਨੂੰ ਆਇਆ ਦੱਸ ਸੱਤ ਗੋਲੀਆਂ ਲੱਗਿਆ ਬੰਦਾ ਦਿਖਾ ਦੇ ਏਡੀ ਗੱਜ ਕੇ ਬੋਲਦਾ ਹੋਵੇ ਮ ਤੋ ਇਹ ਬੰਦਾ ਕਿਸੇ ਬੰਦੇ ਦੀ ਇੱਕ ਗੋਲੀ ਲੱਗ ਜੇ ਉਹ ਮਰ ਜਾਂਦਾ ਸੱਤ ਗੋਲੀਆਂ ਚ ਬੰਦਾ ਜਿਦਾ ਦਿਖਾ ਦਿਓ ਜੇ ਮੇਰੇ ਨਾਲ ਕਰਮ ਸੀਗੇ ਮੇਰੇ ਨਾਲ ਦੁਮਾਵਾ ਸੀਗੀਆਂ ਮੈਂ ਇੱਥੇ ਬੈਠਾ ਜਿਹੜਾ ਮਰਜੀ ਮਾਰਾ ਗਈ ਜਾਵੇ ਸਾਨੂੰ ਕੀ ਫਰਕ ਪੈਣਾ ਕਿਸੇ ਦੇ ਕਹਿਣ ਨਾਲ ਥੋੜੀ ਕੁਝ ਹੁੰਦਾ ਸੋ ਮੈਂ ਅੱਜ ਸਮਾਜ ਸੇਵੀ ਜਿਹੜੇ ਹੁਣ ਮੈਂ ਅੱਜ ਪਹਿਲੀ ਵਾਰ ਵੀਡੀਓ ਵਿੱਚ ਆਪਣਾ ਨੰਬਰ ਜਨਤਕ ਕਰਦਾ ਮੇਰਾ ਨੰਬਰ 964630088 ਮੈਂ ਲਿਖ ਕੇ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਗਾ ਵੀ ਇਹ ਮੇਰਾ ਨੰਬਰ ਹੈ ਮੈਨੂੰ ਸੰਪਰਕ ਕਰੋ ਇਸ ਕੁੜੀ ਨਾਲ ਤੁਹਾਨੂੰ ਮੈਂ ਜਿਹੜੇ ਬੰਦੇ ਮੈਨੂੰ ਸਹੀ ਲੱਗੇ ਮੈਂ ਉਹਨਾਂ ਨੂੰ ਬੁਲਾਉਂਗਾ ਮੈਂ ਨੰਬਰ ਕੁੜੀ ਦਾ ਤਾਂ ਨਹੀਂ ਦਿੰਦਾ ਕਈ ਤਮਾਸ਼ੀਨ ਬੰਦੇ ਹੁੰਦੇ ਆ ਤੁਹਾਨੂੰ ਪਤਾ ਹਰ ਤਰ੍ਹਾਂ ਦੇ ਹੁਣ ਕੇ ਹਾਂ ਹੁਣ ਬੋਲਿਆ ਕੋਈ ਗੱਲ ਨਹੀਂ ਮੈਂ ਮਾਤਾ ਦੇ ਜ਼ਰੀਏ ਤੁਹਾਨੂੰ ਮੈਂ ਸਮਾਜ ਸੇਵੀ ਜਿਹੜੀ ਆਪਣੇ ਮਾਨਯੋਗ ਸਾਡੇ ਮਹਿਲਾ ਕਮਿਸ਼ਨ ਦੇ ਮੈਡਮ ਨੇ ਰਾਜਿੰਦਰ ਲਾਲੀ ਜੀ ਮੈਂ ਉਹਨਾਂ ਕੋਲ ਵੀ ਇਹਨੂੰ ਲੈ ਕੇ ਜਾਵਾਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੇ ਜੋਤੀ যাদਬ ਜੀ ਉਹਨਾਂ ਕੋਲ ਵੀ ਲੈ ਕੇ ਜਾਵਾਂ ਰਿਜਾਣ ਦਾ ਕਾਰਨ ਹੈ ਭਈ ਇਸ ਬੰਦੇ ਨੇ ਇਸ ਕੁੜੀ ਤੇ ਇਲਜ਼ਾਮ ਲਾਇਆ ਕੀ ਇਹ ਘਰੋਂ 5 ਲੱਖ ਰੁਪਈਆ ਲੈ ਗਈ ਤੇ ਸੋਨੇ ਦੀ ਚੈਨ ਲੈ ਗਈ ਠੀਕ ਹੈ ਤੁਸੀਂ ਕਿਸੇ ਤੇ ਝੂਠੀ ਦਰਖਾਸਤ ਦਿਓ ਤੁਹਾਡੇ ਤੇ 182 ਦੀ ਕਾਰਵਾਈ ਹੁੰਦੀ ਹੈ 182 ਦਾ ਪਰਚਾ ਦਰਜ ਹੁੰਦਾ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਰਾਤ ਉਹ ਲੰਘ ਕੇ ਗਈ ਹੈ ਉਸ ਤੋਂ ਸਰਾ ਤੋਂ ਸੀਸੀਟੀਵੀ ਕੈਮਰਾ ਚੈੱਕ ਕਰੋ ਜੇ ਪੈਸੇ ਨਹੀਂ ਲੱਗੇ ਗਈ ਤੇ ਇਸ ਉੱਲੂ ਨੂੰ ਇਸ ਗਧੇ ਦੇ ਉੱਤੇ 182 ਦਾ ਪਰਚਾ ਦਿਓ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਐਨੇ ਰਿਸ਼ਤੇਦਾਰਾਂ ਝੋਂਡ ਵਰਗੇ ਰਿਸ਼ਤੇਦਾਰ ਇਕੱਠੇ ਕਰਕੇ ਅੱਜ ਪੂਰੀ ਦਿਹਾੜੀ ਬਿਲਖਦੀਰੀ ਪੁਲੇ ਐਸਐਸਪੀ ਦਫ਼ਤਰ ਗਈ ਐਸਐਸਪੀ ਮੈਡਮ ਨਹੀਂ ਮਿਲੇ ਫਿਰ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਕਹਿੰਦਾ ਦਫ਼ਤਰ ਆ ਜਾ ਫਿਰ ਉਹਨਾਂ ਦੇ ਦਫ਼ਤਰ ਗਈ ਉਹ ਨਹੀਂ ਮਿਲੇ ਫਿਰ ਦੋ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਚੱਕਿਆ ਨਹੀਂ ਪੂਰੀ ਦਿਹਾੜੀ ਤੜਫਦੀ ਰਹੀ ਫਿਰ ਉਹਦੀ ਮੰਮੀ ਨੇ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿਸੇ ਨੇ ਫੋਨ ਨਹੀਂ ਚੱਕਿਆ ਬੱਚੇ ਖੋਲੇ ਮੈਨੂੰ ਦੱਸੋ 9 ਮਹੀਨੇ ਦਾ ਜਿਹੜਾ ਬੱਚਾ ਪਾਲ ਕੇ ਐਡਾ ਵੱਡਾ